ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਭਾਰਤ ਵਾਲੇ ਪਾਸੇ ਆਏ ਹਾਂ ਤੇ ਉੱਥੇ ਸਾਡੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕੀਤੇ। ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ। ਖਾਸ ਕਰਕੇ ਜਿਹੜਾ ਸਾਡਾ ਸਿੰਧੀ ਸਿੱਖ ਸਮਾਜ ਆ, ਗੁਰੂ ਨਾਨਕ ਨਾਮ ਲੇਵਾ, ਉਹ ਬਹੁਤ ਲੱਖਾਂ ਦੀ ਗਿਣਤੀ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਆਉਂਦੇ ਆ, ਰੌਣਕਾਂ ਵਧਾਉਂਦੇ ਆ ਔਰ ਪੂਰੇ ਸੰਸਾਰ ਦੇ ਵਿੱਚੋਂ ਸਿੱਖ ਵੀ ਕਾਫੀ ਉੱਥੇ ਆਏ ਔਰ ਬਹੁਤ ਚੰਗਾ ਰਿਹਾ। ਬਾਕੀ ਮੈਂ ਕੱਲ੍ਹ ਕਰਤਾਰਪੁਰ ਸਾਹਿਬ ਗਿਆ ਸੀ ਤੇ ਉੱਥੇ ਮੈਂ ਗੁਰੂ ਅੱਗੇ ਅਰਦਾਸ ਕੀਤੀ, ਦੋਵਾਂ ਮੁਲਕਾਂ ਦੇ ਵਿੱਚ ਹਮੇਸ਼ਾ ਅਮਨ ਅਮਾਨ ਰਵੇ ਔਰ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਵਾ, ਸੱਚੇ ਪਾਤਸ਼ਾਹ ਕਿਰਪਾ ਕਰਨ ਉਹ ਜਲਦੀ ਖੁੱਲੇ, ਕਿਉਂਕਿ ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਤਾਬਦੀ ਆ ਰਹੀ 350 ਸਾਲਾ ਤੇ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ ਹੋਈ ਆ। ਤੇ ਇਸ ਮੌਕੇ ਦੇ ਉੱਤੇ ਜੇ ਲਾਂਘਾ ਖੁੱਲਣ ਦਾ ਹੋ ਜੇ ਵਧੀਆ। ਦੂਜਾ ਅਸੀਂ ਤੇ ਇਹ ਵੀ ਚਾਹੁੰਦੇ ਆ ਵੀ ਦੋਵਾਂ ਮੁਲਕਾਂ 'ਚ ਵਪਾਰ ਹੋਵੇ। ਉਧਰ ਵੀ ਮੈਨੂੰ ਬੜੇ ਕੁੱਲੀ ਮਿਲੇ ਜਿਹੜੇ ਵਿਚਾਰੇ ਕਹਿੰਦੇ ਅਸੀਂ ਕਈ ਮਹੀਨਿਆਂ ਤੋਂ ਭੁੱਖੇ ਹੀ ਆ, ਔਰ ਇੱਧਰ ਆਪਣੇ ਕੁੱਲੀ ਵੀ ਉਦਣ ਮਿਲੇ ਸੀ ਵੀ ਤੁਸੀਂ ਸਾਡਾ ਵੀ ਔਖਾ ਥੋੜਾ ਜਿਹਾ। ਤੋ ਜੇ ਵਪਾਰ ਖੁੱਲ ਜੇ ਦੋਵਾਂ ਮੁਲਕਾਂ ਦਾ ਤੇ ਇੱਥੋਂ ਦੇ ਜਿਹੜੇ ਆਲਾ ਦੁਆਲਾ ਇਲਾਕਾ ਵਾ ਉਹਨਾਂ ਨੂੰ ਰੁਜ਼ਗਾਰ ਵੀ ਮਿਲਦਾ ਤੇ ਚੰਗੀ ਗੱਲ ਆ, ਸਬੰਧ ਸੁਖਾਵੇਂ ਹੋਣੇ ਚਾਹੀਦੇ ਆ। ਬਾਕੀ ਮੈਂ ਦੋਵਾਂ ਮੁਲਕਾਂ ਦੀ ਸਲਾਮਤੀ ਲਈ, ਭਾਰਤ ਦੀ ਵੀ ਪਾਕਿਸਤਾਨ ਦੀ ਵੀ ਅਰਦਾਸ ਵੀ ਕੀਤੀ ਔਰ ਅਸੀਂ ਤੇ ਇਹ ਚਾਹੁੰਦੇ ਹਾਂ ਕਿ ਅਸੀਂ ਮਿਲਦੇ ਜੁਲਦੇ ਰਹੀਏ, ਗੁਰਦੁਆਰਿਆਂ 'ਚ ਜਾਂਦੇ ਰਹੀਏ, ਕਿਉਂਕਿ ਸਾਡੀ ਬਹੁਤ ਵਿਰਾਸਤ ਆ। ਤਕਰੀਬਨ 1.5 ਲੱਖ ਏਕੜ ਜ਼ਮੀਨ ਆ ਗੁਰਦੁਆਰਿਆਂ ਦੀ, ਤੇ ਜੇ ਸਿੱਖ ਜਾਂਦੇ ਰਹਿਣਗੇ ਤੇ ਸਾਡਾ ਦਾਅਵਾ ਰਹੂਗਾ। ਤੇ ਸਿੱਖ ਜਾਂਦੇ ਰਹਿਣੇ ਚਾਹੀਦੇ ਆ। ਤੇ ਬਾਕੀ ਭਾਰਤ ਸਰਕਾਰ ਦਾ ਵੀ ਧੰਨਵਾਦ। ਮੈਂ ਸਪੈਸ਼ਲੀ ਉੱਥੇ ਆਪਣੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕੀਤਾ ਔਰ ਉਧਰ ਦੇ ਪ੍ਰਧਾਨ ਮੰਤਰੀ ਦਾ ਵੀ ਕੀਤਾ ਵੀ ਭਾਵੇਂ ਕਿ ਥੋੜੇ ਜਾਣ ਸੁਖਾਵੇਂ ਹਾਲਾਤ ਸੀ, ਪਰ ਇਹਨਾਂ ਨੇ ਜਾਣ ਦਿੱਤਾ ਵਾ ਜਥੇ ਨੂੰ। ਇਹਦਾ ਇੱਕ ਚੰਗਾ ਮੈਸੇਜ ਆਲ ਸੰਸਾਰ ਦੇ ਵਿੱਚ ਗਿਆ ਕਿ ਅਸੀਂ ਪੀਸ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ, ਇੱਥੇ ਰੂਮਰ ਫੈਲਿਆ ਸੀ ਹਿੰਦੂ ਜੱਥੇ ਨੂੰ ਮਨਾ ਕੀਤਾ ਗਿਆ, ਕਿੰਨਾ ਕੁ ਸੱਚਾਈ ਹੈ?
ਉਹ ਮੇਰੇ ਹਿਸਾਬ ਨਾਲ ਤੇ ਇਦਾਂ ਦੀ ਕੋਈ ਬਹੁਤੀ ਗੱਲ ਨਹੀਂ, ਕਿਉਂਕਿ ਸਾਡੇ ਉੱਥੇ ਜਥੇ ਦੇ ਵਿੱਚ ਕਾਫੀ ਹਿੰਦੂ 35-40 ਯਾਤਰੀ ਹੈਗੇ ਸੀ। ਤੇ ਬਾਕੀ ਇਹ ਸਰਕਾਰਾਂ ਦੇ ਆਪਣੇ ਕੰਮ ਆ, ਆਪਣਾ ਇੱਥੇ ਕੋਈ ਮੇਰੇ ਹਿਸਾਬ ਨਾਲ ਬਹੁਤਾ ਬੋਲਣਾ ਬਣਦਾ ਨਹੀਂ, ਪਰ ਹਿੰਦੂ ਹੈਗੇ ਸੀ ਉੱਥੇ 35-40 ਇੱਧਰੋਂ ਗਏ ਹੋਏ। ਔਰ ਕਿਉਂਕਿ ਆਪਾਂ ਇਹ ਵੀ ਜਾਣਦੇ ਹਾਂ ਕਿ ਕੁਝ ਪੰਜਾਬੀ ਵੀ ਤੇ ਮੁੜੇ ਨੇ ਸਿੱਖ, ਉਹ ਕਿਉਂ ਮੁੜੇ ਨੇ ਉਹ ਮੈਨੂੰ ਨਹੀਂ ਪਤਾ, ਪਰ ਮੇਰੇ ਹਿਸਾਬ ਨਾਲ ਜਿਹਦਾ ਵੀਜ਼ਾ ਲੱਗ ਜਾਏ ਇੱਕ ਵਾਰੀ ਉਹਦਾ NOC ਕਰਕੇ ਉਹਨੂੰ ਜਾਣ ਦੇਣਾ ਚਾਹੀਦਾ।